ਜੇ ਕਿਤੇ ਸਾਨੂੰ ਜਾਣਾ ਪੈ ਜਾ, ਪਹਿਲਾਂ ਇਹਦੇ ਨਾਲ ਮੱਥਾ ਲਾਉਣਾ ਪੈਂਦਾ। ਮੇਰੇ ਤੋਂ ਨਹੀਂ ਪੱਕਦੀਆਂ ਰੋਟੀਆਂ ਰੋਟੀਆਂ।
ਉਹ ਚੱਲ ਤੂੰ ਹੀ ਨਾ ਗੁੱਸਾ ਕਰ, ਮੈਂ ਕਰਦਾ ਬੇਬੇ ਨਾਲ ਗੱਲ।
ਬਣਾਉਣੀ ਆ ਤੇਰੇ ਵਾਸਤੇ ਸਕੰਜਮੀ, ਮਸਾ ਤਾਂ ਮੈਂ ਤੇਰੇ ਵਾਸਤੇ ਸਪੈਸ਼ਲ ਚਾਹ ਬਣਾਈ ਆ।
ਜੇ ਚਾਹ ਪੀਣੀ ਤਾਂ ਮਰਦੀ ਹੈ, ਜੇ ਨਹੀਂ ਪੀਂਦੀ ਤਾਂ ਮਰਦੀ ਹੈ।
ਉਹ ਲੈ ਮੈਂ ਆਹੀ ਕੰਮ ਰਹਿ ਗਿਆ ਸੀਗਾ ਤੈਨੂੰ, ਕਮਰੇ 'ਚ ਕਿਵੇਂ ਮੁਸ਼ਕ ਮਾਰਦੀ ਐ।
ਹੁਣ ਮੈਂ ਕਿੱਧਰ ਜਾਊਂਗੀ?
ਤੇਰਾ ਠੇਕਾ ਨਹੀਂ ਲਿਆ ਮੈਨੇ ਇੱਥੇ ਸਾਰੀ ਉਮਰ ਦਾ, ਖੜੀ ਹੋ ਚੱਲ।
ਕਿੱਥੇ ਜਾਣਗੀ? ਹੁਣ ਤਾਂ ਮੇਰਾ ਗੁਰੀ ਪੁੱਤ ਆ ਗਿਆ, ਹੁਣ ਤਾਂ ਸਭ ਕੁਛ ਠੀਕ ਹੋ ਜੂਗਾ ਏ।
ਜੇ ਤੂੰ ਉਹਦੀ ਗੱਲ ਤੇ ਯਕੀਨ ਕਰੀ ਜਾਂਦਾ, ਬੇਬੇ ਦੀ ਗੱਲ ਤੇ ਤੈਨੂੰ ਯਕੀਨ ਨਹੀਂ ਹੈਗਾ। ਬੇਬੇ ਹੁਣ ਤੂੰ ਫਿਕਰ ਨਾ ਕਰ, ਹੁਣ ਮੈਂ ਆ ਗਿਆ। ਵੀਰਾ ਕੀ, ਮੈਂ ਭਾਬੀ ਨੂੰ ਵੀ ਠੀਕ ਕਰ ਦੂੰਗਾ।
ਕਹਿੰਦਾ ਆਪਣੇ ਨਾਲ ਕੀ ਕੁਛ ਕਰੂਗਾ, ਕਰਨਾ ਕੀ ਆ, ਆਪ ਤਾਂ ਤੂੰ ਬੁੱਤ ਬਣਿਆ ਖੜਿਆ ਸੀ, ਮੈਨੂੰ ਤਾਂ ਕੁਛ ਕਰਨਾ ਹੀ ਪੈਣਾ ਸੀ। ਕਿੰਨਾ ਵਧੀਆ ਹੋਊਗਾ ਹਨਾ ਜਦ ਬੁੜੀ ਤੜਫ ਤੜਫ ਕੇ ਮਰੂਗੀ।
ਉਹ ਆ ਗਿਆ ਸਾਹਮਣੇ, ਉਹ ਆ ਗਿਆ ਸਾਹਮਣੇ। ਜਦੋਂ ਗਰਾਊਂਡ 'ਚ ਐਂਟਰੀ ਆ ਨਾ, ਇਦਾਂ ਦੀ ਐਂਟਰੀ ਸ਼ਕਤੀਮਾਨ ਦੇ ਵਿੱਚ ਜੈਕਾਲ ਦੀ ਹੁੰਦੀ ਸੀਗੀ।
ਕਿੰਨਾ ਵਧੀਆ ਹੋਊਗਾ ਹਨਾ ਜਦ ਬੁੜੀ ਤੜਫ ਤੜਫ ਕੇ ਮਰੂਗੀ। ਜਿੰਨਾ ਇਹਨੇ ਮੈਨੂੰ ਤੜਫਾਇਆ ਨਾ, ਮੈਂ ਵੀ ਇਹਨੂੰ ਐਂ ਤੜਫਾਉਂਗੀ। ਕਿਉਂ ਨਾ ਮੈਂ ਇਹ ਸੀਨ ਆਪਦੀਆਂ ਅੱਖਾਂ ਨਾਲ ਦੇਖਾਂ, ਉਹਨੂੰ ਤੜਫਦੀ ਨੂੰ ਦੇਖਣ ਨਾਲੇ ਮੈਂ ਵੀ ਕਿਵੇਂ ਤੜਫਦੀ ਆ। ਹਾਏ ਹਾਏ ਮੈਂ ਮਰ ਜਾ, ਚਾਹ ਦਾ ਕੱਪ ਤਾਂ ਮੈਂ ਬੁੜੀ ਨੂੰ ਫੜਾ ਕੇ ਆਈ ਸੀ, ਆ ਬੋਲਾ ਜਿਹਾ ਆਪਦੇ ਮੂੰਹ ਨੂੰ ਕਿਉਂ ਲਾਈ ਬੈਠਾ? ਮੈਨੂੰ ਹੀ ਕੁਝ ਕਰਨਾ ਪਊਗਾ ਹੁਣ। ਹਾਏ।
ਉਹ ਕੀ ਹੋ ਗਿਆ ਤੈਨੂੰ? ਚੰਗੀ ਭਲੀ ਮੈਂ ਚਾਹ ਪੀਣ ਲੱਗਿਆ ਸੀਗਾ ਤਾਂ ਢਲਾਤੀ।
ਜੇ ਨਾ ਤੂੰ ਚਾਹ ਪੀ ਲੈਂਦਾ ਨਾ ਤਾਂ। ਹਾਏ ਰੱਬਾ, ਮੈਂ ਆ ਕੀ ਬੋਲਣ ਲੱਗੀ ਸੀ, ਮੈਂ ਤਾਂ ਆਪਦੇ ਜਾਲ 'ਚ ਆਪ ਹੀ ਫਸ ਜਾਣਾ ਸੀ।
ਉਹ ਬੋਲ ਹੁਣ ਕੀ ਤਾਂ।
ਤਾਂ ਬੇਬੇ ਕੀ ਪੀਂਦੀ? ਉਹ ਮੈਂ ਤਾਂ ਬੇਬੇ ਲਈ ਸਪੈਸ਼ਲ ਜੜੀ ਬੂਟੀਆਂ ਪਾ ਕੇ ਚਾਹ ਬਣਾ ਕੇ ਲੈ ਕੇ ਆਈ ਸੀ ਵੀ ਇਹਨੂੰ ਸੈੱਟ ਬੈਠ ਜੂਗੀ, ਨਾਲੇ ਇਹ ਠੀਕ ਹੋ ਜੂਗੀ।
ਬੇਬੇ ਲਈ ਜੜੀਆਂ ਬੂਟੀਆਂ ਵਾਲੀ ਚਾਹ, ਗੱਲ ਕੋਈ ਹਾਜ਼ਮ ਜਿਹੀ ਨਹੀਂ ਹੋਈ। ਦਾਲ 'ਚ ਮੈਨੂੰ ਕੁਝ ਕਾਲਾ ਲੱਗਦਾ।
ਨਾਲੇ ਤੁਹਾਨੂੰ ਜੜੀ ਬੂਟੀਆਂ ਵਾਲੀ ਚਾਹ ਕਿੱਥੇ ਸੈੱਟ ਬਹਿੰਦੀ ਆ, ਤਾਂ ਹੀ ਤਾਂ ਫਿਰ ਮੈਂ ਆ ਗਈ ਸੀ।
ਬੇ ਜਵਾਖੋ, ਬੇ ਮੇਰੇ ਤਾਂ ਜੀ ਕਾਹਲਾ ਹੀ ਪਈ ਜਾਂਦਾ, ਜੇ ਬਣਾਉਣੀ ਹੈ ਸਕੰਜਵੀ ਬਣਾ ਕੇ ਦੇ ਦੋ।
ਜੇ ਹੁਣ ਬੇਬੇ ਨੂੰ ਜਵਾਬ ਦੇਤਾ ਕਿਤੇ ਉਹਨੂੰ ਮੇਰੇ ਤੇ ਸ਼ੱਕ ਨਾ ਹੋ ਜੇ, ਐਂ ਕਰਦੀ ਆ ਮੈਂ ਸਕੰਜਵੀ ਬਣਾ ਦਿੰਨੀ ਆ। ਕੋਈ ਨਾ ਬੇਬੇ, ਮੈਂ ਬਣਾ ਦਿੰਨੀ ਆ ਸਕੰਜਵੀ, ਤੁਸੀਂ ਦੋ ਮਿੰਟ ਬੈਠੋ, ਮੈਂ ਬਣਾ ਲਿਆਉਣੀ ਆ।
ਐਡੀ ਜਲਦੀ ਇਹਨੇ ਕਿਵੇਂ ਹਾਂ ਕਰਤੀ? ਇੰਨੀ ਜਲਦੀ ਹਾਂ ਕਰਨ ਵਾਲੀ ਤਾਂ ਹੈ ਨਹੀਂ ਇਹ। ਮੈਨੂੰ ਦਾਲ 'ਚ ਜ਼ਰੂਰ ਕੁਝ ਕਾਲਾ ਲੱਗਦਾ। ਪਹਿਲਾਂ ਮੈਂ ਇਹਨੂੰ ਜਾ ਕੇ ਪੁੱਛਦਾ, ਬਾਕੀ ਕੰਮ ਤਾਂ ਮੈਂ ਬਾਅਦ 'ਚ ਹੀ ਕਰੂੰਗਾ।
ਇੱਕ ਮਿੰਟ, ਆਹ ਸਕੰਜਮੀ ਦਾ ਬਾਅਦ ਚ ਬਣਾ ਲਈ। ਮੈਨੂੰ ਐਂ ਦੱਸ, ਤੇਰੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ? ਪਹਿਲਾਂ ਤਾਂ ਜੜੀਆਂ ਬੂਟੀਆਂ ਵਾਲੀ ਚਾਹ ਤੇ ਆਹ ਸਕੰਜਮੀ।
ਲੈ, ਦਿਮਾਗ 'ਚ ਕੀ ਚੱਲਣਾ ਮੇਰੇ 'ਚ? ਤੁਸੀਂ ਤਾਂ ਮੇਰੇ ਤੇ ਐਂ ਸ਼ੱਕ ਕਰੀ ਜਾਂਦੇ ਹੋ।
ਉਹ ਚੱਲ ਤਾਂ ਰਿਹਾ, ਕੋਈ ਗੱਲ ਤਾਂ ਹੈਗੀ ਹੈਗੀ। ਤੂੰ ਮੈਨੂੰ ਦੱਸਣੀ ਹੈ ਕਿ ਨਾ, ਮੈਨੂੰ ਐਂ ਦੱਸ।
ਕੋਈ ਗੱਲ ਨਹੀਂ ਹੈਗੀ।
ਤੇ ਆਹ ਜ਼ਹਿਰ ਵਾਲੀ ਸੀਸੀ ਕਿਤੇ ਬੇਬੇ ਦੀ ਚਾਹ 'ਚ ਤਾਂ ਆਹੀ ਤਾਂ ਨਹੀਂ ਮਿਲਾਈ ਸੀਗੀ ਜਿਹੜੇ ਤਾਂ ਢਲਾਤੀ ਐਵੇਂ?
ਆਹੋ ਮਲਾਈ ਸੀ ਨਾ, ਹੁਣ ਜ਼ਹਿਰ ਨਾ ਮਿਲਾਵਾਂ ਤਾਂ ਹੋਰ ਕੀ ਕਰਾਂ? ਨਾ ਤਾਂ ਉਹ ਮਰਦੀ ਆ, ਨਾ ਪੈਂਡਾ ਛੱਡਦੀ ਆ।
ਉਹ ਤੂੰ ਕਮਲੀ ਹੋ ਗਈ? ਜ਼ਹਿਰ ਪਾਉਣ ਤੋਂ ਪਹਿਲਾਂ ਸੋਚ ਤਾਂ ਲੈਂਦੀ ਮਾੜਾ ਮੋਟਾ।
ਬਥੇਰਾ ਸੋਚਿਆ ਸੀ ਵੀ ਬੁੜੀ ਤੋਂ ਸਸਤੇ 'ਚ ਖਹਿੜਾ ਛੁੱਟ ਜੂਗਾ, ਪਰ ਮੈਨੂੰ ਕੀ ਪਤਾ ਸੀ ਵੀ ਤੂੰ ਹਲਕੇ ਹੋਇਆ ਮੈਂ ਕਿ ਚਾਹ ਨੂੰ ਪੈ ਜਾਏਗਾ। ਮੇਰਾ ਸਾਰਾ ਕੰਮ ਬਣਿਆ ਬਣਾਇਆ ਖਰਾਬ ਕਰਤਾ।
ਉਹ ਇਹਦਾ ਤੂੰ ਸ਼ੁਕਰ ਕਰ ਮੈਂ ਗਲਾਸ ਚੱਕ ਲਿਆ, ਨਹੀਂ ਬੇਬੇ ਦਾ ਪਤਾ ਨਹੀਂ ਕੀ ਬਣਨਾ ਸੀਗਾ।
ਬਣਨਾ ਕੀ ਸੀ, ਵਧੀਆ ਖਹਿੜਾ ਛੁੱਟਦਾ।
ਆਹੋ, ਖਹਿੜਾ ਛੁੱਟ ਜਾਂਦਾ ਤੇਰੇ ਵੱਡੀ ਦਾ। ਜੇ ਬੇਬੇ ਨੂੰ ਕੁਝ ਹੋ ਜਾਂਦਾ ਨਾ, ਸਿੱਧਾ ਸਾਕਾ ਬਣੇ ਤੇ ਜਾਂਦਾ। ਉਹ Gurwinder ਨਾ ਸਾਰੀ ਰਿਪੋਰਟ ਕਰਾਉਂਦਾ ਪੋਸਟਮਾਰਟਮ ਦੀ, ਉਹ 'ਚ ਸਾਫ਼ ਪਤਾ ਲੱਗ ਜਾਣਾ ਸੀ ਵੀ ਜ਼ਹਿਰ ਦੇ ਕੇ ਮਾਰੀ ਆਪਾਂ ਨੇ।
ਹਾਏ ਬੂ, ਆ ਤਾਂ ਮੈਂ ਸੋਚਿਆ ਹੀ ਨਹੀਂ ਹੈਗਾ।
ਤੇ ਮਾੜਾ ਜਿਹਾ ਸੋਚਿਆ ਕਰ, ਬਣਦੀ ਆ ਵੱਡੀ ਸਿਆਣੀ, ਕਿਸੇ ਨੂੰ ਹੀ ਨਹੀਂ ਕਿਹਾ ਹੈਗਾ ਜਨਾਨੀ ਦੀ ਅਕਲ ਗਿੱਟਿਆਂ 'ਚ ਹੁੰਦੀ ਹੈ। ਤੇ ਤੈਂ ਤਾਂ ਜਾ ਕਰ ਵੀ ਦਿੱਤਾ, ਆਪ ਤਾਂ ਫਸੇਂਗੀ ਨਾਲੇ ਮੈਨੂੰ ਵੀ ਫਸਾਏਂਗੀ। ਚੱਲ ਹੁਣ ਐਂ ਕਰ, ਇਸ ਤੋਂ ਪਹਿਲਾਂ ਬੇਬੇ ਨੂੰ ਸ਼ੱਕ ਹੋਵੇ, ਛੇਤੀ ਦਿਨ ਸਕੰਜਵੀਂ ਬਣਾ ਦੇ।
ਠੀਕ ਆ ਜੀ। ਹਾਏ ਹਾਏ, ਅੱਜ ਤਾਂ ਮੈਨੂੰ ਇਹਨਾਂ ਨੇ ਬਚਾ ਲਿਆ, ਨਹੀਂ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਸੀ। ਬਣਾਉਣੀ ਮੈਂ। ਲੈ ਦੱਸ, ਆਹ ਸੀਰੀਅਲ ਵਾਲੀਆਂ ਬੁੜੀਆਂ ਕਿੰਨਾ ਕਿੰਨਾ ਕੰਮ ਕਰਦੀਆਂ ਨੇ। ਇੱਕ ਸਾਡੇ ਵਾਲੀ ਆ, ਸਾਰਾ ਦਿਨ ਮੰਜੇ ਤੋੜੀ ਜਾਂਦੀ ਆ। ਕਿੰਨੀ ਸੋਹਣੀ ਲੱਗਦੀ ਆ ਨਾ ਉਹ। ਮੈਨੂੰ ਤਾਂ ਨਾ ਚੱਜ ਨਾਲ ਤਿਆਰ ਹੋਣ ਦਾ ਟਾਈਮ ਵੀ ਨਹੀਂ ਮਿਲਦਾ ਹੈਗਾ। ਆ ਘਰ ਦੇ ਕੰਮਾਂ 'ਚੋਂ ਵਿਹਲ ਮਿਲੇ ਤਾਂ ਹੀ ਆਵਾਂ। ਸਾਰਾ ਦਿਨ ਕੰਮ ਕੰਮ, ਬਸ ਕੰਮ ਕੰਮ। ਮੈਂ ਤਾਂ ਅੱਜ ਬਸ ਐਂ ਪਤਾ ਨਹੀਂ ਕਿਵੇਂ ਮੇਰੇ ਦਿਨ ਲੰਘਦੇ ਨੇ, ਸਿਮਰ ਕੇ ਵੀ ਨਹੀਂ ਰਹਿੰਦੀ ਮੈਂ ਤਾਂ। ਬੁੜੀ ਨੇ ਲਹੂ ਪੀ ਰੱਖਿਆ, ਪਤਾ ਨਹੀਂ ਕਿੱਦਣ ਮਰੂਗੀ, ਕਿੱਦਣ ਮੇਰਾ ਖਹਿੜਾ ਛੱਡੂਗੀ। ਜ਼ਿੰਦਗੀ ਖਰਾਬ ਕਰੀ ਪਈ ਆ ਮੇਰੀ ਤਾਂ। ਇਹਨਾਂ ਨੂੰ ਦੇਖ ਲਾ, ਮੌਜਾਂ ਨੇ ਹਨਾ, ਸੱਸਾਂ ਕਿੰਨਾ ਕਿੰਨਾ ਕੰਮ ਕਰਦੀਆਂ ਨੇ। ਹੈਲੋ, ਹਾਂ ਹਾਂ ਅਮਨ, ਹਾਂ ਮੈਂ ਤਾਂ ਠੀਕ ਹਾਂ, ਤੂੰ ਸੁਣਾ ਕਿਵੇਂ ਆ? ਨਹੀਂ ਬਸ ਕੀ ਦੱਸਾਂ ਤੈਨੂੰ, ਕਹਿੰਦੀ ਯਾਦ ਨਹੀਂ ਕਰਦੀ। ਤੈਨੂੰ ਪਤਾ ਤਾਂ ਹੈ ਜੇ ਮੈਨੂੰ ਘਰ ਦੇ ਕੰਮਾਂ 'ਚ ਵਿਹਲ ਮਿਲੇ ਤਾਂ ਹੀ ਮੈਂ ਤੈਨੂੰ ਫੋਨ ਲਾਵਾਂ, ਘਰ ਦੇ ਕੰਮਾਂ 'ਚੋਂ ਹੀ ਨਹੀਂ ਨਿਕਲਿਆ ਜਾਂਦਾ। ਨਹੀਂ ਆਹੋ, ਆ ਗੱਲਾਂ ਤਾਂ ਤੂੰ ਐਂ ਕਰਦੀ ਆਂ ਜਿਵੇਂ ਤੇਰੀ ਸੱਸ ਸਾਰੇ ਘਰ ਦੇ ਕੰਮ ਕਰਦੀ ਹੋਵੇ ਹਨਾ, ਜਿਵੇਂ ਤੇਰੇ ਅੱਗੇ ਅੱਗੇ ਲੱਗੀ ਫਿਰਦੀ ਹੋਵੇ ਉਹ। ਗੱਲਾਂ ਅੜਦੀਆਂ ਨੇ ਤੈਨੂੰ ਤਾਂ ਗੱਲਾਂ। ਸੱਚੀ ਨੀ ਕਿੱਥੇ, ਤੈਨੂੰ ਪਤਾ ਤਾਂ ਹੈ ਉਹਦਾ, ਉਹ ਤਾਂ ਮੰਜੇ ਤੋੜਨ ਤੋਂ ਵਿਹਲ ਨਹੀਂ ਮਿਲਦੀ ਉਹਨੂੰ। ਉਹਦਾ ਤਾਂ ਤੂੰ ਨਾਂ ਹੀ ਨਾ ਲੈ, ਜ਼ਿੰਦਗੀ ਖਰਾਬ ਕਰ ਰੱਖੀ ਉਹਨੇ ਤਾਂ ਮੇਰੀ।
ਹੈਂ, ਸਹੁੰ ਖਾ ਮੇਰੀ। ਲੈ ਆ ਤਾਂ ਤੂੰ ਮੈਨੂੰ ਬਾਹਲੀ ਵਧੀਆ ਸਕੀਮ ਦੇਤੀ ਫਿਰ। ਚੱਲ ਠੀਕ ਆ, ਐਂ ਕਰਕੇ ਦੇਖੂੰ ਫਿਰ ਮੈਂ।
ਕੁੜੇ ਰੀਤ, ਕੁੜੇ ਰੀਤ ਪੁੱਤ।
ਅਮਨ ਚੱਲ ਠੀਕ ਆ, ਮੈਂ ਤੈਨੂੰ ਫੇਰ ਕਰਦੀ ਆ ਯਾਰ ਫੋਨ, ਆ ਬੁੜੀ ਆਵਾਜ਼ਾਂ ਮਾਰੀ ਜਾਂਦੀ ਆ ਮੈਨੂੰ। ਆਹੋ ਫੇਰ ਕਰਦੀ ਆ ਮੈਂ, ਚੱਲ। ਪਤਾ ਨਹੀਂ ਕੀ ਆਵਾਜ਼ਾਂ ਮਾਰਨ ਨੂੰ ਕੀ ਇਹਦੇ। ਨਾ ਕੀ ਹੋ ਗਿਆ, ਕੀ ਤੇਰੇ ਸੱਪ ਲੜ ਗਿਆ? ਏਡੀ ਉੱਚੀ ਆਵਾਜ਼ਾਂ ਮਾਰ ਰਹੀ ਆ। ਤੈਨੂੰ ਇੰਨਾ ਕੁ ਤਾਂ ਪਤਾ ਵੀ ਕੋਈ ਬੰਦਾ ਜ਼ਰੂਰੀ ਗੱਲ ਕਰਦਾ ਹੋਊਗਾ ਫੋਨ ਤੇ, ਲੱਗ ਜਾਂਦੀ ਏਡੀ ਉੱਚੀ ਹੋਕਰੇ ਮਾਰਨ।
ਮੈਨੂੰ ਕੀ ਪਤਾ ਤੂੰ ਫੋਨ ਤੇ ਲੱਗ ਰਹੀ ਐ। ਨਾ ਮੈਂ ਕੱਪੜੇ ਮੰਗਾਉਣੇ ਸੀ, ਮੇਰੇ ਸਾਰੇ ਕੱਪੜੇ ਧੋਣ ਵਾਲੇ ਹੋ ਰਹੇ ਨੇਗੇ, ਨਹਾਉਣਾ ਸੀ ਮੈਂ।
ਨਾ ਫਿਰ ਮੈਨੂੰ ਕੀ ਦੱਸਦੀ ਆ? ਚੱਕ ਸਾਬਣ ਤੇ ਧੋ ਲਾ ਆਪਦੇ ਕੱਪੜੇ। ਮਣ ਮਣ ਦਾ ਤੇਰੇ ਕੱਪੜਿਆਂ 'ਚ ਮੁਸ਼ਕ ਮਾਰਦੀ ਆ। ਮੈਥੋਂ ਨਹੀਂ ਧੋਤੇ ਜਾਂਦੇ ਤੇਰੇ ਕੱਪੜੇ, ਇੱਥੇ ਬਹਿ ਜਾ ਤੇ ਆਪੇ ਧੋ ਲਾ।
ਨਹੀਂ ਜੀ ਮੈਥੋਂ ਧੋਤੇ ਜਾਂਦੇ, ਮੈਂ ਤੈਨੂੰ ਕਾਹਨੂੰ ਕਹਿੰਦੀ?
ਗੱਲ ਸੁਣ ਲੈ ਬੁੜੀਏ ਮੇਰੀ, ਮੈਂ ਇੱਥੇ ਤੇਰੇ ਨਾ ਮੁਸ਼ਕੇ ਕੱਪੜੇ ਧੋਣ ਨਹੀਂ ਆਈ ਹੈਗੀ। ਚੱਕ ਸਾਬਣ ਤੇ ਆਪਣੇ ਕੱਪੜੇ ਆਪ ਧੋ ਲਾ, ਮੈਨੂੰ ਨਾ ਕਹਿ।
ਚੰਗਾ ਪੁੱਤ, ਜੇ ਨਹੀਂ ਧੋਣੇ ਨਾ ਧੋ, ਮੈਂ ਔਖੀ ਸੌਖੀ ਮਸ਼ੀਨ 'ਚ ਪਾ ਦਿੰਦੀ ਹੈਗੀ।
ਖਬਰਦਾਰ ਜੇ ਮੇਰੀ ਮਸ਼ੀਨ ਨੂੰ ਹੱਥ ਲਾਇਆ। ਤੇਰੇ ਮੁਸ਼ਕੇ ਕੱਪੜੇ ਧੋਣ ਵਾਸਤੇ ਨਹੀਂ ਹੈਗੀ ਮੇਰੀ ਮਸ਼ੀਨ। ਆਪ ਤਾਂ ਤੂੰ ਬਿਮਾਰ ਹੈਗੀ ਨਹੀਂ ਤੇ ਸਾਨੂੰ ਵੀ ਸੌ ਸੌ ਬਿਮਾਰੀਆਂ ਲਾਏਂਗੀ।
ਨਾ ਮੈਨੂੰ ਕਿਹੜਾ ਸ਼ੌਂਕ ਆ ਬਿਮਾਰੀਆਂ ਦਾ, ਇਹ ਤਾਂ ਰੱਬ ਨੇ ਲਾਤੀ।
ਅੱਛਾ, ਜੇ ਬਿਮਾਰੀ ਤੇਰੇ ਵੱਸ 'ਚ ਨਹੀਂ ਹੈਗੀ ਨਾ, ਤਾਂ ਆਪਦੀ ਲੁਤਰੋਂ ਨੂੰ ਤਾਂ ਵੱਸ 'ਚ ਕਰ ਸਕਦੀ ਆ। ਸਾਰਾ ਦਿਨ ਕੈਂਚੀ ਵਾਂਗੂ ਚਬਰ ਚਬਰ ਕਰਦੀ ਰਹਿੰਦੀ ਆ, ਇਹਨੂੰ ਤਾਂ ਵੱਸ 'ਚ ਰੱਖ ਲਿਆ ਕਰ।
ਨਹੀਂ ਲੂਤਰਾ ਮੈਂ ਨਹੀਂ ਚਲਾਉਂਦੀ, ਲੂਤਰਾ ਤੂੰ ਚਲਾਉਂਦੀ ਐ।
ਲੈ ਮੈਨੂੰ ਕਹਿੰਦੀ ਆ ਵੀ ਤੇਰੀ ਲੁਤਰੋ ਚੱਲਦੀ ਆ।
ਉਹ ਕੀ ਹੋ ਰਿਹਾ ਗਾ ਤੁਹਾਨੂੰ? ਮਾੜਾ ਮੋਟਾ ਐ ਵੀ ਦੇਖ ਲਿਆ ਕਰੋ ਕਿ ਬੰਦਾ ਆਰਾਮ ਕਰ ਰਿਹਾ ਹੁੰਦਾ ਅੰਦਰ, ਜਦੋਂ ਜੀ ਕਰਦਾ ਉਦੋਂ ਸ਼ੁਰੂ ਹੋ ਜਾਂਦੇ ਹੋ।
ਵੇ ਮੈਂ ਕਾਹਨੂੰ ਸ਼ੁਰੂ ਹੁੰਨੀ ਆ? ਆ ਤੇਰੀ ਮਾਂ ਨੂੰ ਇਹ ਪੁੱਛ ਲਾ, ਇਹਦੇ ਤਾਂ ਨਾ ਮੇਰੇ ਨਾਲ ਅਹ, ਲੜੇ ਬਿਨਾਂ ਰੋਟੀ ਹਜਮ ਨਹੀਂ ਆਉਂਦੀ ਹੈਗੀ। ਸਾਰਾ ਦਿਨ ਲੜਦੀ ਰਹੂ ਮੇਰੇ ਨਾਲ। ਪੁੱਛ ਲੈ ਇਹਨੂੰ, ਖੜੀ ਤੇਰੇ ਸਾਹਮਣੇ।
ਬੇ ਪੁੱਤ, ਮੈਂ ਕਦੋਂ ਲੜਦੀ ਐ? ਇਹ ਨਹੀਂ ਲੜਨੋਂ ਹਟਦੀ। ਮੈਂ ਤਾਂ ਇਹ ਆਖਿਆ ਸੀ ਮੇਰੇ ਕੱਪੜੇ ਮੈਲੇ ਹੋ ਰਹੇ ਨੇਗੇ, ਮੇਰੇ ਕੱਪੜੇ ਧੋ ਦੇ। ਜੇ ਮੈਂ ਆਖਿਆ ਵੀ ਮੈਂ ਮਸ਼ੀਨ 'ਚ ਧੋ ਲੈਂਦੀ ਆ, ਮੈਨੂੰ ਕਹਿੰਦੀ ਮਸ਼ੀਨ ਤੇ ਹੱਥ ਨਾ ਲਾਈ। ਨਾਲੇ ਮੈਨੂੰ ਕਹਿੰਦੀ ਵੀ ਆਪ ਤਾਂ ਬਿਮਾਰ ਰਹਿੰਦੀ ਐ, ਵੀ ਸਾਨੂੰ ਵੀ ਬਿਮਾਰੀ ਲਾਵੇਂਗੀ।
ਉਹ ਤੇਰਾ ਦਿਮਾਗ ਤਾਂ ਸੈੱਟ ਹੈਗਾ, ਭਲਾ ਦੀ ਮਸ਼ੀਨ 'ਚ ਕੱਪੜੇ ਧੋਣ ਨਾਲ ਐ ਬਿਮਾਰੀਆਂ ਲੱਗਦੀਆਂ ਹੁੰਦੀਆਂ ਨੇ?
ਆਹੋ ਲੈ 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 ਲੈ, ਤੂੰ ਵੀ ਲੈ ਲੈ ਆਪਦੀ ਮਾਂ ਦੀ ਸਾਈਡ। ਬਾਲੀਏ ਤੈਨੂੰ ਦੀ ਹਮਦਰਦੀ ਜਾਗਦੀ ਹੈ ਨਾ, ਆਪਦੀ ਮਾਂ ਨਾਲ ਹੀ ਰਹਿ। ਮੈਂ ਤਾਂ ਚੱਲੀ ਆਪਦੇ ਪੇਕੇ।
ਉਹ ਲੈ ਚ ਹੁਣ ਪੇਕੇ ਜਾਣ ਵਾਲੀ ਗੱਲ ਕਿੱਥੋਂ ਆ ਗਈ?
ਇਹ ਆਪਦੀ ਮਾਂ ਨੂੰ ਪੁੱਛ, ਮੈਨੂੰ ਨਾ ਪੁੱਛ।
ਜੇ ਵਗ ਜਾ, ਖੜਕੈਤੀ ਕਰਦੇ ਇਹਦੀ ਮਾਰ ਕੇ।
ਉਹ ਦੇਖ ਲੈ, ਹਲੇ ਵੀ ਬੁੜਬੁੜ ਕਰੀ ਜਾਂਦੀ ਹੈ, ਟਿਕਾ ਲਾ ਉਹਨੂੰ।
ਨਹੀਂ ਤੇ
ਬਸ ਤੈਨੂੰ ਦੱਸਤਾ, ਮੈਂ ਨਹੀਂ ਰਹਿੰਦੀ ਹੈਗੀ।
ਉਹ ਯਾਰ ਤੂੰ ਕਿਉਂ ਕਮਲੀ ਹੋਈ ਹੈਗੀ? ਐ ਮਾੜੀਆਂ ਮੋਟੀਆਂ ਗੱਲਾਂ ਕਰਕੇ ਘਰ ਥੋੜੀ ਛੱਡ ਕੇ ਜਾਂਦੇ ਹੁੰਦੇ ਨੇ।
ਮਾੜੀਆਂ ਮੋਟੇ ਅਗਲਾ ਆ ਜਿਹੜੀ ਤੇਰੀ ਮਾਂ ਨਾ ਮੇਰੇ ਨਾਲ ਰੋਜ਼ ਆਡੇ ਲੈਂਦੀ ਆ, ਇਹਨੂੰ ਪੁੱਛ ਲੈ ਪਹਿਲਾਂ।
ਨਹੀਂ ਖੋਟ ਤਾਂ ਤੇਰੇ ਚ ਐ, ਦੋਸ਼ ਮੈਨੂੰ ਦਿੰਨੀ ਹੈਗੀ। ਹਾਂ, ਆਪਦੀ ਜੀਭ ਸੰਭਾਲ ਕੇ ਬੋਲ ਪਿਆ ਕਰਾ।
ਮੇਰੀ ਗੱਲ ਸੁਣ ਲੈ ਜੀ, ਮੈਥੋਂ ਆਹ ਰੋਜ਼ ਰੋਜ਼ ਦੇ ਡਰਾਮੇ ਨਹੀਂ ਦੇਖੇ ਜਾਂਦੇ ਹੈਗੇ। ਜਾਂ ਤਾਂ ਆਪਦੀ ਮਾਂ ਨੂੰ ਘਰੇ ਰੱਖ ਲਾ ਜਾਂ ਮੈਨੂੰ ਰੱਖ ਲਾ।
ਉਹ ਉਹ ਚੱਲ ਮੈਂ ਤੂੰ ਚੁੱਪ ਕਰ ਜਾ।
ਮੁੰਡਾ ਤੂੰ ਨਰਮ ਨਾ ਹੋਇਆ ਕਰ ਇੰਨਾ, ਖਿੱਚ ਕੇ ਰੱਖੇ ਇਹਨੂੰ।
ਜਦੋਂ ਤੈਨੂੰ ਇਹ ਕਹਿੰਦੇ ਮਸ਼ੀਨ 'ਚ ਕੱਪੜੇ ਨਾ ਧੋ, ਤਦ ਉਹਦੇ ਹੱਥਾਂ ਨਾਲ ਧੋ ਲਿਆ ਕਰ।
ਫਿਰ ਉਹ ਲਿਆਂਦੀ ਕਾਹਦੇ ਵਾਸਤੇ ਹੈਗੀ?
ਉਹ ਮਾਂ ਬੱਸ ਲੈਣ ਦੇ ਮੇਰਾ ਘਰ, ਮੈਂ ਤਾਂ ਵਿਚਾਲੇ ਵਸ ਰਿਹਾ, ਮੈਂ ਇਹ ਦੱਸ ਕੀ ਕਰਾਂ?
ਵਾਹ ਪੁੱਤ ਵਾਹ, ਆਪਦੇ ਘਰ ਵਾਲੇ ਦੀ ਸਾਈਡ ਲੈ ਕੇ ਮਾਂ ਦਾ ਨਹੀਂ ਬਣਿਆ। ਵੇ ਤੈਨੂੰ ਮਾਂ ਨਹੀਂ ਪਿਆਰੀ, ਆਹ ਹੂਰ ਪਰੇ ਪਿਆਰੀ ਹੈ ਤੈਨੂੰ। ਤੈਨੂੰ ਤਾਂ ਘਰ ਹੀ ਜ਼ਰੂਰੀ ਹੈ, ਮਾਂ ਦਾ ਕੀ ਹੈ? ਮਾਂ ਦਾ ਕਿਤੇ ਧੱਕੇ ਖਾ ਕੇ ਬਹਿ ਗਈ।
ਦੇਖ ਕਿਵੇਂ ਖੇਖਣ ਕਰਦੀ ਆ, ਸਭ ਜਾਣਦੀ ਆ ਮੈਂ ਤੇਰੇ ਬਾਰੇ, ਡਰਾਮੇ ਨਾ ਕਰ। ਵੱਡੀ ਆਈ ਘਰ ਬਸਾਉਣ ਵਾਲਾ। ਜੇ ਐਨਾ ਹੀ ਚਾਹੁੰਦੀ ਆ ਨਾ ਪੁੱਤ ਦਾ ਘਰ ਵਸ ਜੇ ਤਾਂ ਵਗ ਜਾ ਇੱਥੋਂ, ਨਿਕਲ ਜਾ ਪਰੇ, ਫਿਰ ਤਾਂ ਤੈਨੂੰ ਮੰਨਾਂ ਵੀ ਮੈਂ।
ਕੋਈ ਨਾ ਕੋਈ ਨਾ ਪੁੱਤ, ਜਿਵੇਂ ਤੂੰ ਮੇਰੇ ਨਾਲ ਕਰਦੀ ਆ, ਰੱਬ ਸਭ ਤੇ ਖੜਿਆ ਹੈਗਾ, ਤੇਰੇ ਨਾਲ ਵੀ ਬਣਨਗੀਆਂ।
ਭੈਣੇ ਤੂੰ ਕਿੱਧਰ ਹੈਂ?
ਬਾਈ ਮੈਂ ਬਹੂ ਨੇ ਕਰਤੀ ਘਰੋਂ, ਨੂੰਹ ਨੇ
ਹੈਂ ਦੱਸੀ ਚਲੋ
ਨੂੰਹ ਨੇ ਕਰਤੀ ਬਾਈ ਮੈਂ ਘਰੋਂ।
ਨਾ, ਐ ਕਿਵੇਂ ਘਰੋਂ ਕੱਢਤਾ ਉਹਨਾਂ ਨੇ ਤੈਨੂੰ? ਨਾਲੇ ਘਰ ਇਹ ਤੇਰਾ ਗਾ, ਉਹਨਾਂ ਦਾ ਨਹੀਂ ਹੈਗਾ। ਚੱਲ ਤੂੰ ਮੇਰੇ ਨਾਲ, ਮੈਂ ਕਰਦਾ ਗੱਲ।
ਬਾਈ ਮੈਂ ਨਹੀਂ ਜਾਂਦੀ, ਜਦੋਂ ਮੈਨੂੰ ਕੇਰਾਂ ਘਰੋਂ ਕੱਢਤਾ ਉਹਨਾਂ ਨੇ।
ਉਹ ਕਾਂਵਲੀਏ, ਆਪਦੇ ਲਈ ਨਾ ਸੋਚ, ਪਰ ਬੰਟੀ ਲਈ ਤਾਂ ਸੋਚ, ਉਹਦਾ ਕੀ ਬਣੂ ਤੇਰੇ ਬਿਨਾਂ? ਚੱਲ ਤੂੰ, ਮੈਂ ਕਰਦਾ ਗੱਲ ਉਹਨਾਂ ਨਾਲ, ਆ ਜਾ। ਇਹਨਾਂ ਦੀ ਇੰਨੀ ਹਿੰਮਤ ਆ ਵੀ ਤੈਨੂੰ ਘਰੋਂ ਕੱਢ ਦੇਣਾ? ਆ ਜਾ। ਓਏ ਭਾਈ ਸ਼ਰਮ ਕਰੋ ਮਾੜੀ ਮੋਟੀ ਸ਼ਰਮ, ਐ ਕੋਈ ਆਪਦੀ ਸੱਸ ਨੂੰ ਘਰੋਂ ਕੱਢਦਾ ਹੁੰਦਾ?
ਮਾਮਾ ਜੀ, ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਆ? ਅਸੀਂ ਕਿਹੜਾ ਕਿਸੇ ਦੀ ਧੀ ਭੈਣ ਨੂੰ ਕੱਢ ਲਿਆ ਏ? ਨਾਲੇ ਸਾਨੂੰ ਤੁਸੀਂ ਕਾਹਤੋਂ ਕਹਿੰਦੇ ਹੋ? ਆਪਦੀ ਭੈਣ ਕਿਨੀ ਨੂੰ ਦੇਖ ਲਓ ਪਹਿਲਾਂ, ਇਸੇ ਨੂੰ ਪੁੱਛ ਲਓ ਪਹਿਲਾਂ ਕਿਵੇਂ ਮੇਰੇ ਨਾਲ ਤੜਕੀ ਆਡੇ ਲੈਣ ਲੱਗ ਜਾਂਦੀ ਆ। ਅੱਜ ਦੀ ਉਹ ਗੱਲ ਸੁਣ ਲਓ, ਮੈਂ ਕਹਿਤਾ ਵੀ ਮੇਰੀ ਮਸ਼ੀਨ ਦੇ ਵਿੱਚ ਭਾਈ ਆਪਦੇ ਮੁਸ਼ਕੇ ਹੋਏ ਕੱਪੜੇ ਨਾ ਧੋਈ। ਜਦ ਮੈਂ ਇੱਕ ਵਾਰ ਮਨਾ ਹੀ ਕਰਤਾ, ਇਹਨੂੰ ਕੀ ਲੋੜ ਆ ਵਾਰ-ਵਾਰ ਕੱਪੜੇ ਧੋਣ ਦੀ, ਨਾਲੇ ਮੇਰੀਆਂ ਮਸ਼ੀਨਾਂ ਨੂੰ ਹੱਥ ਲਾਉਣ ਦੀ?
ਅੱਛਾ, ਅੱਜ ਤਾਂ ਤੈਨੂੰ ਤੇਰੀ ਆਪਦੀ ਮਸ਼ੀਨ ਦਿਸ ਗਈ ਹੈ। ਜਿਹੜਾ ਐਡਾ ਵੱਡਾ ਘਰ ਬੰਨ ਕੇ ਦੇ ਦਿੱਤਾ ਤੈਨੂੰ, ਉਹ ਉਹ ਨਹੀਂ ਕਰ ਦੇਖਿਆ ਹੈਗਾ? ਉਹ ਕਾਹਤੋਂ ਸਾਂਭਿਆ? ਤੈਨੂੰ ਕਦੇ ਕਿਹਾ ਇਹਨੇ ਵੀ ਮੇਰੇ ਕਮਰੇ 'ਚ ਨਾ ਵੜ?
ਇਹਨੇ ਕਿਹੜਾ ਕੱਲੀ ਨੇ ਸਮਾਇਆ ਮਾਮਾ ਜੀ, ਸਾਰੀਆਂ ਸੱਸਾਂ ਹੀ ਸਮਾਉਂਦੀਆਂ ਨੇ।
ਫਿਰ ਸੱਸਾਂ ਸਾਰੀਆਂ ਨੂੰ ਨੂੰਹਾਂ ਵੀ ਸੇਵਾ ਕਰਦੀਆਂ ਨੇ ਸਾਰੀਆਂ, ਤੇਰੇ ਵਰਗੀਆਂ ਨਹੀਂ ਹੈਗੀਆਂ।
ਆਡੇ ਨਹੀਂ ਲੈਂਦੀਆਂ ਫਿਰ ਸਾਰੀਆਂ ਸੱਸਾਂ।
ਆਡੇ ਲੈਂਦੇ ਆ, ਮੈਨੂੰ ਕਾਹਨੂੰ ਪਤਾਗਾ, ਸਾਰਾ ਪਤਾ ਤੇਰੇ ਬਾਰੇ। ਉਹ ਬਜ਼ੁਰਗ ਤਾਂ ਭਾਈ ਘਰ ਦੀ ਸ਼ਾਨ ਹੁੰਦੇ ਨੇ, ਬਜ਼ੁਰਗਾਂ ਦੀ ਸੇਵਾ ਕਰਨ ਨਾਲ ਤਾਂ ਨਾ ਰੱਬ ਵੀ ਮਿਲ ਜਾਂਦਾ ਹੁੰਦਾ।
ਉਹ ਬੱਸ ਕਰੋ ਮਾਮਾ ਜੀ, ਆ ਸਾਡੇ ਬਜ਼ੁਰਗ ਦੇ ਤਾਂ ਨਾ ਲੱਛਣ ਹੀ ਮਾੜੇ ਨੇ, ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਇਹਨੂੰ ਘਰੋਂ ਕੱਢਣ ਦਾ।
ਵਾਹ ਨੀ ਤੇਰੇ ਕੁੜੀਏ, ਮੇਰੀ ਭੈਣ ਦੇ ਲੱਛਣ ਮਾੜੇ ਨੇ? ਲੱਛਣ ਤਾਂ ਤੇਰੇ ਮਾੜੇ ਨੇ, ਤੂੰ ਤਾਂ ਮੇਰੇ ਸਾਹਮਣੇ ਨਹੀਂ ਟਿਕਦੀ, ਮਗਰੋਂ ਕੀ ਹਾਲ ਕਰਦੀ ਹੋਵੇਂਗੀ ਇਹਦਾ? ਓਏ ਅਸਲ ਵਿੱਚ ਕਸੂਰ ਤੇਰਾ ਨਹੀਂ ਕੁੜੀਏ, ਕਸੂਰ ਤਾਂ ਇਹਦਾ ਹੈਗਾ ਜਿਹੜਾ ਡੁੰਨ ਬਣਿਆ ਬੈਠਾ। ਜੇ ਟਾਈਮ ਸਿਰ ਤੇਰੇ ਦੋ ਧਰੀਆਂ ਹੁੰਦੀਆਂ ਨਾ ਗਰਦਨ 'ਚ, ਫਿਰ ਪਤਾ ਲੱਗਦਾ ਤੇਰੀ ਅਕਲ ਟਿਕਾਣੇ ਆਉਂਦੀ। ਹਾਂ।
ਉਹ ਲੈ ਮਾਮਾ, ਤੂੰ ਤਾਂ ਮੇਰੇ 'ਚ ਕਸੂਰ ਕੱਢ ਦਾਂਗਾ, ਮੈਂ ਤਾਂ ਵਿਚਾਲੇ ਫਸ ਰਿਹਾ ਆਪਣਾ ਦੀ।
ਓਏ ਮਾੜਾ ਮੋਟਾ ਦਿਮਾਗ ਦੇ ਹੱਥ ਮਾਰ, ਸਮਝਾ ਨਹੀਂ ਸਕਦਾ ਤੂੰ?
ਜੇ ਪਿਆਰ ਨਾਲ ਹੀ ਸਮਝੀ ਤਾਂ ਤੇਰੇ 'ਚ ਮਾੜਾ ਮੋਟਾ ਗੁੱਸਾ ਹੈ ਨਹੀਂਗਾ, ਦੁੰਨ ਬਣਿਆ ਬੈਠਾਂਗਾ। ਮੈਨੂੰ ਘੰਟਾ ਹੋ ਗਿਆ ਉਰੇ ਆਏ ਨੂੰ, ਤੂੰ ਜਮਾਂ ਨਹੀਂ ਬੋਲਦਾ, ਇਹੀ ਇਕੱਲੀ ਬੋਲੀ ਜਾਂਦੀ ਆ। ਮੈਨੂੰ ਕਾਹਨੂੰ ਪਤਾਗਾ, ਸਾਰਾ ਪਤਾ ਮੈਨੂੰ, ਸਾਰੀਆਂ ਰਿਸ਼ਤੇਦਾਰੀਆਂ ਦੀ ਗੱਲ ਫੈਲ ਰਹੀ ਆ ਤੁਹਾਡੀ, ਜਿਹੜੀ ਤੁਸੀਂ ਕਰਤੂਤ ਕਰਦੇ ਹੋਗੇ।
ਉਹ ਮੈਂ ਕੀ ਕਰਾਂ ਮਾਮਾ, ਮੈਂ ਵੀ ਤਾਂ ਘਰ ਵਸਾਉਣਾ ਆਪਦਾ।
ਉਹ ਤੈਨੂੰ ਐ ਤਾਂ ਨਹੀਂ ਕਹਿੰਦੇ ਕਿ ਵੀ ਆਪਦਾ ਘਰ ਨਾ ਵਸਾ, ਆਪਦਾ ਘਰ ਵਸਾ, ਉਹ ਵੀ ਜ਼ਰੂਰੀ ਆ। ਇਹਦਾ ਮਤਲਬ ਇਹ ਨਹੀਂ ਵੀ ਆਪਦੀ ਮਾਂ ਨੂੰ ਘਰੋਂ ਕੱਢ ਦੇ। ਉਹ ਕਾਕਾ, ਇਹ ਕਬੀਲਦਾਰੀ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਇਹ ਨਹੀਂ ਹੈਗਾ ਵੀ ਇੱਕ ਨੂੰ ਫੜ ਲਓ, ਇੱਕ ਨੂੰ ਛੱਡ ਦਿਓ। ਨਾਲੇ ਯਾਦ ਰੱਖਿਓ, ਅੱਜ ਤਾਂ ਤੁਸੀਂ ਮੇਰੀ ਭੈਣ ਨੂੰ ਘਰੋਂ ਕੱਢਤਾ, ਜੇ ਅੱਗੇ ਤੋਂ ਇਹੀ ਗਲਤੀ ਕੀਤੀ ਨਾ, ਘਰੋਂ ਇਹ ਨਹੀਂ ਘਰੋਂ ਤੁਸੀਂ ਜਾਓਗੇ, ਉਹ ਵੀ ਬੇਦਖਲ ਹੋ ਕੇ। ਨਾਲੇ ਇਹ ਨਾ ਭੁੱਲਿਓ ਵੀ ਇਹ ਘਰ ਮੇਰੀ ਭੈਣ ਦੇ ਨਾਂ ਆ।
ਬਸ ਆਹੀ ਸੁਣਨਾ ਬਾਕੀ ਰਹਿ ਗਿਆ ਤੀ, ਹੋਰ ਕਰ ਲੱਭਦੀਆਂ ਮਾਂ ਦੀਆਂ। ਮੈਥੋਂ ਨਹੀਂ ਮੈਥੇ ਸੁਣੇ ਜਾਂਦੇ ਬੈਠ ਕੇ, ਤੂੰ ਹੀ ਸੁਣ ਲੈ ਇਹਨਾਂ ਦੇ ਸ਼ਲੋਕ।
ਓਏ ਤੂੰ ਬੈਠਾ ਇੱਥੇ ਕੀ ਕਰੀ ਜਾਂਦਾ? ਸਮਝਾ ਦੇ ਉਹਨੂੰ, ਨਹੀਂ ਸਾਨੂੰ ਸੁਣੋ ਦੋਵਾਂ ਨੂੰ ਨਾ ਬੇਦਖਲ ਕਰਨ ਲੱਗਿਆ ਟਾਈਮ ਨਹੀਂ ਲੱਗਣਾ ਹੈਗਾ। ਜਾ ਵਗ ਜਾ, ਸਮਝਾ ਦੇ ਉਹਨੂੰ। ਉਹ ਚੱਲ ਬਸ ਭੈਣੇ, ਹੁਣ ਤੂੰ ਰੋ ਨਾ, ਮੈਂ ਸਮਝਾਤਾ ਇਹਨਾਂ ਨੂੰ। ਹੁਣ ਰੀਤ ਤੈਨੂੰ ਕੁਛ ਕਹਿਣ ਤੋਂ ਪਹਿਲਾਂ ਨਾ ਦਸ ਵਾਰ ਸੋਚੂਗੀ।
ਬਾਈ ਕਸੂਰ ਇਹਨਾਂ ਦਾ ਨਹੀਂ, ਕਸੂਰ ਮੇਰਾ ਗਾ, ਮੇਰੀ ਮਾੜੇ ਕਰਨਗੇ।
ਉਹ ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਹੌਲੀ ਹੌਲੀ ਸਭ ਠੀਕ ਹੋ ਜਾਊਗਾ। ਮੈਂ ਤਾਂ ਤੁਹਾਡੇ ਪਿੰਡ ਵਿੱਚ ਦੀ ਲੰਘਿਆ ਜਾਂਦਾ ਸੀ, ਮੈਨੂੰ ਐਂ ਦੀ ਮਾਂ ਚੱਲ ਤੈਨੂੰ ਮਿਲ ਜਾ, ਮੈਨੂੰ ਕੀ ਪਤਾ ਯਾਰ ਉਹ ਕੁੱਤ ਕਲੇਸ਼ ਛੜਿਆ ਪਿਆ ਹੈਗਾ।
ਹੋਰ ਬਾਈ ਗੇੜਾ ਗੂੜਾ ਤਾਂ ਮਾਰਦਾ ਰਿਹਾ ਕਰ, ਪੇਕਿਆਂ ਦਾ ਹੌਸਲਾ ਹੀ ਵੱਡਾ ਹੁੰਦਾ ਗਾ।
ਚੱਲ ਠੀਕ ਆ ਭੈਣੇ, ਮੈਂ ਚੱਲਦਾ, ਤੂੰ ਟੈਨਸ਼ਨ ਨਾ ਲਿਆ ਕਰ ਬਾਹਲੀ।
ਬਾਈ ਅੱਜ ਦਾ ਦਿਨ ਤਾਂ ਰਹਿ ਜਾਂਦਾ ਬਾਈ ਬਣ ਕੇ।
ਉਹ ਭੈਣੇ ਪਤਾ ਕੀ ਗੱਲ ਆ ਨਾ, ਮੈਨੂੰ ਨਾ ਕੰਮ ਆ ਘਰੇ, ਨਹੀਂ ਤਾਂ ਮੈਂ ਰਹਿ ਜਾਂਦਾ, ਕੋਈ ਗੱਲ ਨਹੀਂ ਦੀ। ਤੂੰ ਸੋਚ ਨਾ ਕਰੀ, ਸੁਨੇਹਾ ਲਾ ਦੀ ਮੈਨੂੰ ਜੇ ਕੋਈ ਗੱਲਬਾਤ ਹੋਈ। ਬਾਕੀ ਹੁਣ ਤਾਂ ਤੈਨੂੰ ਇਹ ਕੁਛ ਕਹਿੰਦੇ ਨਹੀਂ, ਚੰਗੀ ਤਰ੍ਹਾਂ ਝਾੜੇ ਨੇ।
ਚੰਗਾ ਬਾਈ, ਫੇਰ ਮੈਂ ਫੋਨ ਕਰ ਦੂੰਗੀ। ਚੰਗਾ।
ਹਾਂ, ਤੈਨੂੰ ਫੋਨ ਕਰ ਦੇ ਤੂੰ ਮੈਨੂੰ।
ਚੰਗਾ।
ਹੂੰ, ਹੁਣ ਤਾਂ ਕਿਵੇਂ ਕਹਿ ਦੇਣਗੇ, ਭੁੱਲ ਕੇ ਵੀ ਨਹੀਂ ਕਹਿਣੇ ਹੈਗੇ।
ਰੀਤਾ, ਮੈਂ ਸ਼ਹਿਰ ਜਾਣਾ ਸੀਗਾ, ਕੁਛ ਮੰਗਾਉਣਾ ਮੰਗਾਉਣਾ ਤਾਂ ਨਹੀਂ ਤੈਂ?
ਹਾਂਜੀ। ਨਾ, ਬਾਕੀ ਸਾਰਾ ਕੁਝ ਤਾਂ ਹੈਗਾ। ਤੁਸੀਂ ਨਾ ਐਂ ਕਰਿਓ, ਤੁਸੀਂ ਫਰੂਟ ਲੈ ਆਇਓ ਕੁਝ ਕੁ ਤੇ ਨਾਲ ਇੱਕ ਨਾ ਕੋਲਡ ਡਰਿੰਕ ਜ਼ਰੂਰ ਲੈ ਆਇਓ, ਗਰਮੀ ਬਾਹਲੀ ਹੋ ਰਹੀ ਹੈ ਨਾ, ਫਿਰ ਕੋਲਡ ਡਰਿੰਕ ਪੀਤਾ ਜਾਂਦਾ।
ਠੀਕ ਹੈ, ਚੱਲ ਮੈਂ ਲੈ ਆਉਂਗਾ ਇਹ ਤਾਂ।
ਹਾਂਜੀ।
ਰੀਤਾ।
ਹਾਂਜੀ।
ਆ ਲੈ ਕੋਲਡ ਡਰਿੰਕ ਰੱਖ ਦੇ ਫਰਿੱਜ ਨਾਲੇ ਆ ਫਰੂਟ, ਮੈਂ ਲੱਗਦੇ ਹੱਥ ਖੇਤ ਵੀ ਜਾਈ ਆਵਾਂ।
ਮੈਂ ਕਹਿੰਦੀ ਸੀ ਤੁਸੀਂ ਰੋਟੀ ਖਾ ਕੇ ਚਲੇ ਜਾਂਦੇ।
ਕੋਈ ਨਾ, ਮੈਂ ਆ ਕੇ ਹੀ ਖਾ ਲੂੰਗਾ।
ਕੰਮ ਹੋ ਗਿਆ ਨਾਲੇ?
ਹਾਂ ਹਾਂ, ਹੋ ਗਿਆ ਕੰਮ।
ਚਲ ਜਾਇਓ।
ਹਾਏ, ਜਾੜ ਵਾਲਾ ਦੁਖਦੀ ਹੈਗੀ, ਨਾ ਤਾਂ ਰੋਟੀ ਖਾਧੀ ਜਾਵੇ। ਹੋ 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 ਹੋ। ਹਾਏ ਨੀ, ਬਹੂ ਨੂੰ ਪੁੱਛਦੀ ਐ ਜੇ ਕੁਛ ਫਲ ਫਰੂਟ ਪਿਆ ਹੋਵੇ। ਓ ਹੋ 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 ਹੋ, ਹਾਏ ਮੈਂ ਤਾਂ ਬਾਹਲੀ ਦਰਦ ਹੁੰਦਾ ਜਾੜਾਂ 'ਚ। ਓ ਹੋ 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 ਹੋ, ਹਾਏ। ਹੂੰ ਹੂੰ। ਨੀ ਰੀਤਾ, ਫਲ ਫਰੂਟ ਹੈਗਾ ਪੁੱਤ? ਜਾੜ ਦੁਖੀ ਜਾਂਦੀ ਹੈ, ਮੈਥੋਂ ਰੋਟੀ ਨਹੀਂ ਖਾਧੀ ਜਾਂਦੀ।
ਮਾਤਾ, ਫਲ ਫਰੂਟ ਨਹੀਂ ਹੈਗਾ, ਮੁੱਕਿਆ ਪਿਆ ਸਾਰਾ।
ਫਿਰ ਬੰਟੀ ਤੋਂ ਮੰਗਾ ਲਾਂਦੀ।
ਲੈ ਕਹਿੰਦੀ ਬੰਟੀ ਤੋਂ ਮੰਗਾ ਲੈਂਦੀ। ਪਤਾ ਕਿੰਨੀ ਮਹਿੰਗਾਈ ਹੋਈ ਪਈ ਆ, ਫਲ ਫਰੂਟ ਇੰਨੇ ਮਹਿੰਗੇ ਆਉਂਦੇ ਨੇ, ਪੈਸੇ ਕਹਾਂ ਦੀ ਪੇੜ ਨੂੰ ਲੱਗਦੇ ਨੇ।
ਫਿਰ ਮੈਂ ਤਾਂ ਭੁੱਖੀ ਮਰਨ ਲੱਗ ਰਹੀ ਹੈਗੀ।
ਤੂੰ ਰੋਟੀ ਓ ਖਾ ਲਾ, ਹੌਲੀ ਹੌਲੀ ਚੱਬ ਕੇ ਖਾ ਲਾ, ਕਿਧਰੇ ਨਹੀਂ ਕੁਛ ਹੁੰਦਾ, ਖਾਈ ਜਾਊਗੀ। ਫਲ ਫਰੂਟ ਵੀ ਕੁਛ ਨਹੀਂ ਭਾਲਦੀ ਆ ਫਰੂਟ ਵੀ। ਭਲਾ ਤੈਨੂੰ ਕੋਈ ਫੜ ਕੇ ਪੁੱਛੇ, ਫਰੂਟ ਖਾਣ ਦੀ ਉਮਰ ਤੇਰੀ ਆ ਕਿ ਸਾਡੀ? ਫਰੂਟ ਤਾਂ ਮੈਂ ਆਪਦੇ ਖਾਣ ਵਾਸਤੇ ਮੰਗਾਏ ਸੀ, ਤੈਨੂੰ ਥੋੜੀ ਦਊਂਗੀ।
ਮੈਂ ਫਰਿੱਜ 'ਚ ਦੇਖ ਰਹੀ ਹਾਂ, ਦੁੱਧ ਪਿਆ ਹੋਣਾ। ਆਈ ਨਹੀਂ ਪਤਾ ਲੱਗਦਾ ਕਿਹੜਾ ਬਾਸੀ ਆ ਕਿਹੜਾ ਤਾਜ਼ਾ ਕਾ, ਦੋ ਭਾਂਡਿਆਂ 'ਚ ਪਿਆ ਗਾ। ਚੱਲ ਮੈਂ ਪੁੱਛਦੀ ਆ ਵੀ ਕਿਹੜਾ ਹੈਗਾ ਦੁੱਧ ਤਾਜ਼ਾ। ਨਾ ਕਿੱਥੋਂ ਹੈਗਾ ਫਲ ਫਰੂਟ? ਤੂੰ ਮੈਨੂੰ ਤਾਂ ਕਹਿੰਦੀ ਹੈ ਹੀ ਨਹੀਂਗਾ।
ਬਸ ਹੋਇਆ ਨਹੀਂ ਬਰਦਾਸ਼ਤ, ਲਾਤੀ ਨਜ਼ਰ। ਸਾਰਾ ਦਿਨ ਮੇਰੇ ਖਾਣ ਪੀਣ ਪਿੱਛੇ ਨਾ ਪਈ ਰਹੂਗੀ, ਨਜ਼ਰ ਲਾ ਕੇ ਰੱਖ ਦਿੰਦੀ ਆ। ਇਹ ਨਹੀਂ ਦੇਖਣਾ ਹੈਗਾ ਵੀ ਬੰਦਾ ਬਿਮਾਰ ਠਮਾਰ ਹੈ, ਬਸ ਐਂ ਕਹਿੰਦੀ ਮੈਨੂੰ ਹੀ ਦੇ ਦਿਓ ਸਾਰਾ ਕੁਝ।
ਨਹੀਂ ਜੇ ਤੂੰ ਬਿਮਾਰ ਆਂਗੀ, ਮੈਂ ਵੀ ਐਂ ਕਹਿੰਦੀ ਮੇਰੀ ਜਾੜ ਦੁਖਦੀ ਆ ਵੀ ਮੈਂ ਵੀ ਖਾ ਲਾਂਦੀ।
ਨਾ ਮੈਨੂੰ ਪਹਿਲਾਂ ਐਂ ਦੱਸ ਤੂੰ, ਫਰੂਟ ਖਾਣ ਦਾ ਤੇਰਾ ਟਾਈਮ ਆ ਕਿ ਸਾਡਾ ਟਾਈਮ ਆ?
ਨਹੀਂ ਮੈਥੋਂ ਪਕਾਈ ਵਾਲੀ ਨਹੀਂ ਵੱਧਦੀ, ਮੇਰੇ ਜਾੜਾਂ ਦੁਖਦੇ ਨੇ। ਮੈਨੂੰ ਐਂ ਦੱਸ ਦੇ ਬਾਸੀ ਦੁੱਧ ਕਿਹੜਾ, ਤਾਜ਼ਾ ਕਿਹੜਾ ਕਾ।
ਮੇਰੀ ਗੱਲ ਸੁਣ ਲੈ ਮਾਤਾ, ਜੇ ਤੂੰ ਸਾਰਾ ਦੁੱਧ ਪੀ ਗਈ ਮੈਂ ਚਾਹ ਕਾਦੀ ਬਣਾਉਂਗੀ? ਚੁੱਪਚਾਪ ਜਾ ਕੇ ਰੋਟੀ ਖਾ ਲਾ, ਜੇ ਰੋਟੀ ਨਹੀਂ ਖਾਧੀ ਜਾਂਦੀ ਨਾ ਤਾਂ ਚਾਹ ਦੀ ਘੁੱਟ ਬਣਾ ਕੇ ਪੀ ਲਾ, ਪਰ ਦੁੱਧ ਨੂੰ ਨਾ ਹੱਥ ਲਾਈ।
ਨਹੀਂ ਤੂੰ ਹੱਦ ਕਰਦੇ ਆ ਕੁੜੀਏ, ਤੂੰ ਤਾਂ ਫਲੂਟ ਜਿਹਾ ਕਰਕੇ ਪੀ ਜਾਂਦੀ ਐ, ਮੈਨੂੰ ਦੁੱਧ ਦੀ ਘੁੱਟ ਵੀ ਨਹੀਂ ਦਿੰਦੀ। ਨਾਲੇ ਰੋਟੀਆਂ ਮੈਨੂੰ ਸੁੱਕੀਆਂ ਦੇ ਨੇ, ਇਹ ਤਾਂ ਵਿਆਹ ਦੇ ਦੇ, ਇੱਕ ਪਾਸਾ ਤਾਂ ਹੋ ਜੂ ਮੇਰਾ।
ਵਾਹ ਜੀ ਵਾਹ, ਬਾਹਲੀ ਸਿਆਣੀਆਂ ਗੱਲਾਂ ਕਰਦੀ ਹੈ ਨਾ ਤੂੰ ਵੀ ਮੇਰਾ ਮਰ ਕੇ ਖਹਿੜਾ ਛੁੱਟ ਜੇ, ਮੁੜ ਕੇ ਇਹ ਜੇਲਾਂ ਦੇ ਚੱਕਰ ਲਾਈ ਜਾਣ। ਜੇ ਮਰਨ ਦਾ ਇੰਨਾ ਹੀ ਸ਼ੌਂਕ ਨਾ ਤਾਂ ਗੱਡੀ ਦੀ ਲੈਣ ਥੱਲੇ ਆ ਕੇ ਮਰ ਜਾ। ਜੇ ਉੱਥੇ ਨਹੀਂ ਜਾ ਸਕਦੀ ਨਾ ਤਾਂ ਉਧਰ ਮੀਟਰ ਤੇ ਤਾਰਾਂ ਲਮਕਦੀਆਂ ਨੇ ਬਿਜਲੀ ਦੀਆਂ, ਉਹਨਾਂ ਨੂੰ ਜਾ ਕੇ ਪਾ ਲਾ ਹੱਥ, ਪਰ ਖਹਿੜਾ ਤਾਂ ਛੁੱਟ ਜੂਗਾ।
ਨਹੀਂ, ਜੇ ਤੂੰ ਮੇਥੋਂ ਬਾਹਲੀ ਔਖੀ ਐ, ਅੱਜ ਮੈਂ ਫਾਹਾ ਵੱਢ ਲੈਣੀ ਹੈਗੀ। ਨਹੀਂ, ਜਿਵੇਂ ਮੈਨੂੰ ਮਜਬੂਰ ਕਰਿਆ ਮਰਨ ਲਈ, ਤੈਨੂੰ ਵੀ ਤੇਰੀ ਔਲਾਦ ਹੀ ਮਜਬੂਰ ਕਰੂ ਤੈਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਸ ਨੇ ਜਿਨ੍ਹਾਂ ਨੇ ਇਸ ਵੀਡੀਓ ਦੇ ਪਿਛਲਾ ਭਾਗ ਨਹੀਂ ਦੇਖਿਆ, ਉਹ ਜਰੂਰ ਦੇਖ ਲਓ, ਫੇਰ ਹੀ ਤੁਹਾਨੂੰ ਇਹ ਵੀਡੀਓ ਪ੍ਰੋਪਰ ਸਮਝ ਆਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਇਸ ਵੀਡੀਓ ਦੇ ਆਪਾਂ ਪਾਰਟ ਚੱਲ ਰਹੇ ਨੇ ਅੱਗੇ, ਬਹੁਤ ਘੈਂਟ ਘੈਂਟ ਪਾਰਟ ਨੇਗੇ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕੀਤੇ ਸੀਗੇ। ਪਹਿਲਾ ਹੈਗਾ ਜੀ ਬਾਜ director entertainment artist Kamalpreet Kaur, Jot Sandhu, Manpreet Kaur Dhaliwal, Preneet Pandher, Deep Simak, Jot Sekhon, Arun Dhaliwal, Jot Cheema, D A Sharma Sangrur, Gurpreet Dhindsa, Harpreet Kaur, Rajveer Jogewala Haryana, Ranjit Singh. ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲਾਂਗੇ ਗੱਜ ਕੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ, ਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਨਹੀਂ ਕੀਤਾ ਉਹ ਚੈਨਲ ਨੂੰ subscribe ਜ਼ਰੂਰ ਕਰ ਲੈਣ। ਤੇ ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। Thank you, ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।